ਅੱਜ ਜਿਹੜੀ ਸਿੱਖ ਪੰਥ ਦੀ ਹਾਲਤ ਹੈ, ਅੱਜ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਜੋ ਕੁਝ ਹੋਇਆ, ਮੇਰਾ ਖਿਆਲ ਇਹਦੋਂ ਵੱਧ ਮਾੜੇ ਦਿਨ ਹੋਰ ਸਿੱਖ ਪੰਥ ਤੇ ਨਹੀਂ ਆ ਸਕਦੇ। ਬਹੁਤ ਹੀ ਗਲਤ ਤਰੀਕੇ ਦੇ ਨਾਲ, ਘਟੀਆ ਤਰੀਕੇ ਦੇ ਨਾਲ ਜਿਹੜਾ ਜਥੇਦਾਰਾਂ ਨੂੰ ਬਦਲਿਆ ਗਿਆ। ਔਰ ਇੱਕ ਗੱਲ ਜਿਹੜੀ ਅਸੀਂ ਕਹਿੰਦੇ ਸੀ ਬਾਰ-ਬਾਰ, ਸਾਡੀ ਜਦੋਂ ਅਸੀਂ ਗੱਲ ਕਹਿੰਦੇ ਹਾਂ ਕਿ ਐਸਜੀਪੀਸੀ ਤੇ ਕਬਜ਼ਾ ਬਾਦਲ ਪਰਿਵਾਰ ਦਾ, ਜਦੋਂ ਅਸੀਂ ਕਹਿੰਦੇ ਹਾਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਆਪਣੇ ਲਿਫਾਫਿਆਂ ਚੋਂ ਕੱਢਦੇ ਆ, ਉਦੋਂ ਲੋਕ ਸਾਡੀ ਗੱਲ ਦਾ ਗੁੱਸਾ ਕਰਦੇ ਸੀਗੇ। ਹੁਣ ਸਭ ਗੱਲਾਂ ਨੰਗੀਆਂ ਹੋ ਗਈਆਂ। ਇਹੀ ਜਥੇਦਾਰ ਸੀਗੇ ਜਿਨ੍ਹਾਂ ਨੇ ਇੱਕ ਵਾਰ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਕੀਤਾ। ਦੋ ਦਸੰਬਰ ਨੂੰ ਜਿਹੜਾ ਹੁਕਮਨਾਮਾ ਜਾਰੀ ਕੀਤਾ ਸੀਗਾ, ਉਸ ਤੋਂ ਬਾਅਦ ਦੁਨੀਆ ਭਰ ਦੇ ਸਿੱਖਾਂ ਨੂੰ ਲੱਗਾ ਕਿ ਨਹੀਂ ਯਾਰ, ਅਜੇ ਵੀ ਅਕਾਲ ਤਖਤ ਸਾਹਿਬ ਦੇ ਉੱਤੇ ਸੱਚ ਜਿਹੜਾ ਸਾਹਮਣੇ ਆ ਸਕਦਾ, ਸੁਣਵਾਈ ਜਿਹੜੀ ਹੋ ਸਕਦੀ ਹੈ। ਪਰ ਆ ਜਿਹੜਾ ਡੇਢ ਦੋ ਮਹੀਨਿਆਂ ਦੇ ਬਾਅਦ ਹੀ ਜੋ ਕੁਝ ਕੀਤਾ ਗਿਆ, ਜਿਸ ਢੰਗ ਨਾਲ ਤਿੰਨ ਜਥੇਦਾਰ ਬਦਲੇ ਗਏ, ਸਰ ਮੈਂ ਸਮਝਦਾ ਕਿ ਸਾਡੇ ਸਿੱਖ ਇਤਿਹਾਸ ਲਈ ਇਹ ਬੜਾ ਮਾੜਾ ਦੌਰ ਹੈ। ਔਰ ਇਸ ਮਾੜੇ ਦੌਰ ਲਈ ਕੱਲਾ ਤੇ ਕੱਲਾ ਜ਼ਿੰਮੇਵਾਰ ਬਾਦਲ ਪਰਿਵਾਰ ਹੈ। ਬਾਦਲ ਪਰਿਵਾਰ ਨੇ ਆਪਣੇ ਹਿੱਤਾਂ ਲਈ ਇਹ ਸਾਰੀਆਂ ਸੰਸਥਾਵਾਂ ਦੀਆਂ ਜਿਹੜਾ ਜੜ੍ਹਾਂ 'ਚ ਤੇਲ ਦੇ ਕੇ ਰੱਖਤਾ। ਮੈਂ ਇਹ ਮਤਲਬ ਸਮਝਦਾ। ਬਗਾਵਤ ਸਰ ਦੇਖੋ ਨਾ, ਮਜੀਠੀਆ ਸਾਹਿਬ ਰਿਸ਼ਤੇਦਾਰ ਨੇ, ਬਾਦਲ ਪਰਿਵਾਰ ਪਰਿਵਾਰ ਦੇ ਨੇੜੇ ਨੇ। ਹਰ ਸਿੱਖ ਜਿਹੜਾ ਮਜੀਠੀਆ ਨਹੀਂ, ਜਿਹੜਾ ਵੀ ਸਿੱਖ ਆਪਣੇ ਆਪ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਹਰ ਸਿੱਖ ਨੂੰ ਇਸ ਗੱਲ ਦਾ ਬੜਾ ਦੁੱਖ ਲੱਗਾ। ਲੋਕਾਂ ਦੇ, ਸਿੱਖਾਂ ਦੇ ਹਿਰਦੇ ਜਿਹੜੇ ਉਹ ਛਾਨੀ ਛਾਨੀ ਹੋਏ ਕਿ ਕੀ ਹੋਇਆ। ਸੋ ਮੈਂ ਤਾਂ ਸਮਝਦਾ ਕਿ ਜਿਹੜਾ ਵੀ ਸਿੱਖ ਹੈ ਸਹੀ ਮਾਇਨਿਆਂ ਦੇ ਵਿੱਚ, ਉਹਨਾਂ ਨੂੰ ਪੰਜਾਬ ਦੇ ਵਿੱਚ ਬਾਦਲ ਪਰਿਵਾਰ ਦੇ ਖਿਲਾਫ ਜਿਹੜਾ ਖੜਨਾ ਚਾਹੀਦਾ। ਬਾਦਲ ਪਰਿਵਾਰ ਨੇ ਜੋ ਕੁਝ ਕੀਤਾ ਹੈ, ਇਹ ਬਹੁਤ ਹੀ ਘਟੀਆ ਕੰਮ ਜਿਹੜਾ ਕੀਤਾ। ਠੀਕ ਹੈ, ਉਹਨਾਂ ਦੇ ਖਿਲਾਫ ਬਗਾਵਤ, ਜਿਹੜੇ ਵੀ ਜਿਹੜੇ ਵੀ ਸਰ ਅਸੂਲੀ, ਜਿਨ੍ਹਾਂ ਦੀ ਅਣਖ ਆ, ਜਿਹੜੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਦਾ ਸਤਿਕਾਰ ਕਰਦੇ ਆ, ਉਹ ਸਭ ਬੰਦੇ ਬਾਦਲ ਪਰਿਵਾਰ ਨੂੰ ਛੱਡ ਜਾਣਗੇ। ਅੱਜ ਤੋਂ ਸੱਠ ਸਾਲ ਪਹਿਲਾਂ ਇਹ ਬਿਜਲੀ ਘਰ ਬਣਿਆ ਸੀ ਛਿਆਹਠ ਕੇਵੀ ਦਾ, ਔਰ ਹੁਣ ਇਹਨੂੰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਅਤੇ ਸਰਦਾਰ ਭਜਨ ਸਿੰਘ ਈਟੀਓ ਜੀ ਸਾਡੇ ਬਿਜਲੀ ਪਾਵਰ ਦੇ ਮੰਤਰੀ, ਉਹਨਾਂ ਦੇ ਉਦਮਾਂ ਸਦਕਾ ਇਸ ਬਿਜਲੀ ਘਰ ਨੂੰ ਦੋ ਸੌ ਵੀਹ ਕੇਵੀ ਦਾ ਜਿਹੜਾ ਅਸੀਂ ਕੀਤਾ। ਔਰ ਮੇਰਾ ਖਿਆਲ ਹੈ ਕਿ ਅਗਲੇ ਚਾਲੀ ਸਾਲ ਤੱਕ ਇਸ ਸ਼ਹਿਰ ਦੇ ਵਿੱਚ, ਇਸ ਇਲਾਕੇ ਦੇ ਵਿੱਚ ਕਦੀ ਪ੍ਰੋਬਲਮ ਨਹੀਂ ਆਊਗੀ। ਔਰ ਜਿਹੜਾ ਇਹ ਇੰਡਸਟਰੀ ਲੱਗ ਨਹੀਂ ਰਹੀ, ਅਸੀਂ ਇੰਡਸਟਰੀ ਤੋਂ ਕੋਰੇ ਸੀ ਬਿਲਕੁਲ। ਸਾਡੇ ਕੋਲ ਸਿਰਫ ਇੱਕੋ ਹੀ ਸ਼ੂਗਰ ਮਿਲ ਸੀਗੀ। ਬਿਜਲੀ ਦੀ ਸਮੱਸਿਆ ਹੋਣ ਕਰਕੇ ਹੋਰ ਕੋਈ ਵੀ ਸ਼ੈਲਰ, ਹੋਰ ਕੋਈ ਵੀ ਛੋਟੀ ਵੱਡੀ ਇੰਡਸਟਰੀ ਇੱਥੇ ਨਹੀਂ ਲੱਗੀ। ਇਹ ਬਿਜਲੀ ਘਰ ਇੱਕ ਸਾਲ ਦੇ ਵਿੱਚ ਵਿੱਚ ਬਣ ਕੇ ਕੰਪਲੀਟ ਹੋ ਜਾਣਾ। ਉਸ ਤੋਂ ਬਾਅਦ ਜਿਹੜਾ ਸਾਡੇ ਅਜਨਾਲੇ ਦੀ ਤਕਦੀਰ ਬਦਲ ਜੂਗੀ, ਸਾਡਾ ਵਿਕਾਸ ਜਿਹੜਾ ਇੱਥੇ ਹੋਣਾ ਸ਼ੁਰੂ ਹੋ ਜਾਊਗਾ। ਸਾਡੀ ਐਗਰੋ ਬੇਸਡ ਇੰਡਸਟਰੀ, ਸ਼ੈਲਰ ਵਗੈਰਾ, ਵੱਡੇ ਮਿਲਕ ਪਲਾਂਟ ਵਗੈਰਾ ਜਿਹੜੇ ਆਉਣੇ ਸ਼ੁਰੂ ਹੋ ਜਾਣਗੇ। ਸੋ ਅੱਜ ਅਸੀਂ ਸਾਰੇ ਧਰਮਾਂ, ਸਿੱਖ ਧਰਮ ਦੇ ਗ੍ਰੰਥੀ ਸਾਹਿਬਾਨਾਂ ਕੋ, ਸਾਡੇ ਮੰਦਰ ਅਜਨਾਲਾ ਸ਼ਹਿਰ ਦੇ ਵਿੱਚ ਸਾਡੇ ਬੜੇ ਪਵਿੱਤਰ ਮੰਦਰ ਨੇ, ਉਹਨਾਂ ਦੇ ਪੁਜਾਰੀ ਸਾਹਿਬਾਨਾਂ ਕੋ, ਚਰਚ ਦੇ ਮੁਖੀਆਂ ਕੋਲੋਂ, ਸਾਡੇ ਨਦੀਮ ਸਾਹਿਬ ਮੁਸਲਮਾਨ ਭਾਈਚਾਰੇ ਤੋਂ, ਸਾਰੇ ਭਾਈਚਾਰਿਆਂ ਨੇ ਰਲ ਕੇ ਉਹ ਜਿਹੜਾ ਅਸੀਂ ਅੱਜ ਟੱਪ ਲਾਇਆ। ਅੱਜ ਤੋਂ ਬਾਅਦ ਇਹ ਮਤਲਬ ਜਿਹੜਾ ਬਣਨਾ ਸ਼ੁਰੂ ਹੋ ਜਾਊਗਾ, ਕਿਉਂਕਿ ਸਭ ਟੈਂਡਰ ਹੋ ਗਿਆ, ਸਭ ਕੁਝ ਹੋ ਗਿਆ, ਸਭ ਪੈਸੇ ਆ ਗਏ ਆ, ਠੇਕੇਦਾਰ ਸਾਰੇ ਰੈਡੀ ਨੇ। ਕੱਲ੍ਹ ਤੋਂ ਇੱਥੇ ਆਪਣੀਆਂ ਮਸ਼ੀਨਾਂ ਵਗੈਰਾ ਚੱਲਣੀਆਂ ਸ਼ੁਰੂ ਹੋ ਜਾਣੀਆਂ। ਤੋ ਮੈਂ ਮੈਂ ਸਮਝਦਾ ਕਿ ਇਹ ਅਜਨਾਲੇ ਲਈ ਇੱਕ ਬਹੁਤ ਖੁਸ਼ਖਬਰੀ ਵਾਲੀ ਖਬਰ ਹੈ ਔਰ ਅਜਨਾਲੇ ਦੇ ਵਿਕਾਸ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਇੱਕ ਬਹੁਤ ਵੱਡਾ ਯੋਗਦਾਨ ਪਾਇਆ। ਮੈਂ ਸੀਐਮ ਸਾਹਿਬ ਦਾ ਤੇ ਈਟੀਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਐਡੀ ਇੱਕ ਵੱਡੀ ਸੌਗਾਤ ਜਿਹੜੀ ਦਿੱਤੀ।
ਕਿੰਨੇ ਕੁ ਪਿੰਡਾਂ ਨੂੰ ਫਾਇਦਾ ਹੋਏਗਾ ਤੇ ਕਿੰਨਾ ਕੁ ਅਮਾਉਂਟ ਕਿੰਨੀ ਕਿੰਨੀ ਕੁ ਅਮਾਉਂਟ ਹੈ?
ਫਾਇਦਾ ਕਿੰਨਾ ਕੁ ਮਿਲੇਗਾ, ਕਿਉਂਕਿ ਅਕਸਰ ਹੀ ਬਿਜਲੀ ਦੇ
ਇਹਦੀ ਅਮਾਉਂਟ ਜਿਹੜੀ ਕਰੀਬ ਪੈਂਤੀ ਕਰੋੜ ਤੋਂ ਥੋੜੀ ਉੱਤੇ ਆ। ਇਹਦਾ ਫਾਇਦਾ ਸਾਰੇ ਅਜਨਾਲੇ ਸ਼ਹਿਰ ਨੂੰ ਹੋਣਾ। ਸਾਡੇ ਜਿੰਨੇ ਬਿਜਲੀ ਘਰ ਸੀਗੇ, ਇੱਕ ਬਿਜਲੀ ਘਰ ਛੱਡ ਕੇ ਝੰਡੇਰ, ਬਾਕੀ ਸਾਰੇ ਬਿਜਲੀ ਘਰ ਜਿਹੜੇ ਅਜਨਾਲਾ, ਰਮਦਾਸ, ਗੱਗੋਮਾਹਲ, ਦਿਆਲ ਪੜੰਗ ਤੇ ਸਾਡਾ ਜਿਹੜਾ ਇੱਧਰ ਇੱਕ ਚੱਕ ਡੋਗਰਾਂ, ਸਾਰੇ ਹੀ ਇੱਥੇ ਜੁੜ ਜਾਣੇ ਆ। ਸਾਰਿਆਂ ਨੂੰ ਬਿਜਲੀ ਸਪਲਾਈ ਜਿਹੜੀ ਇੱਥੋਂ ਹੋਊਗੀ ਤੇ ਸਾਰੇ ਅਜਨਾਲੇ ਨੂੰ ਮਤਲਬ ਸਮਝ ਲਓ ਕਿ ਵੈਸੇ ਪ੍ਰੈਕਟੀਕਲੀ ਤੇ ਇੱਕ ਸੌ ਪੰਦਰਾਂ ਪਿੰਡ ਹੋਣਗੇ, ਪਰ ਜਦੋਂ ਬਿਜਲੀ ਦਾ ਲੋਡ ਘਟ ਗਿਆ ਤੇ ਆਪਣੇ ਆਪ ਹੀ ਜਿਹੜਾ ਡੇਢ ਪੌਣੇ ਦੋ ਸੌ ਮਤਲਬ ਜਿਹੜਾ ਪਿੰਡਾਂ ਨੂੰ ਇਹਦਾ ਫਾਇਦਾ ਹੋਣਾ ਸ਼ੁਰੂ ਹੋ ਜਾਣਾ। ਖੇਤੀ ਲਈ ਹੋਣ ਡਿਆ ਪੈਣਾ। ਸਾਡੇ ਜਿਹੜੇ ਟਿਊਬਵੈੱਲ ਵਗੈਰਾ ਕਿਸਾਨਾਂ ਦੇ ਆ, ਉਹ ਕਦੀ ਬੰਦ ਨਹੀਂ ਹੋਣਗੇ। ਤੇ ਸਾਡਾ ਜਿਹੜਾ ਘਰਾਂ ਦੀ ਸਪਲਾਈ, ਜਿਹੜੇ ਲੋਕ ਬੜਾ ਵਿਚਾਰੇ ਕਹਿਣ ਲੱਗ ਪੈਂਦੇ ਜੀ ਬਿਜਲੀ ਬੰਦ ਹੋ ਗਈ ਜੀ, ਗਰਮੀਆਂ ਦੇ ਵਿੱਚ ਖਾਸ ਤੌਰ ਤੇ ਜਦੋਂ ਏਸੀ ਵਗੈਰਾ ਚੱਲਦੇ ਆ ਉਦੋਂ ਬੜੀ ਲੋਕਾਂ ਨੂੰ ਤੰਗੀ ਹੁੰਦੀ ਹੈ। ਸੋ ਪਬਲਿਕ ਨੂੰ ਇਹ ਤੰਗੀ ਜਿਹੜੀ ਇਸ ਸਾਲ ਦੇ ਅਖੀਰ ਦੇ ਵਿੱਚ ਜਿਹੜੀ ਉਹ ਖਤਮ।
ਵੇਖਣ ਚ ਆਉਂਦਾ ਹਰ ਵਾਰੀ ਗਰਮੀਆਂ ਚ ਓਵਰਲੋਡਿੰਗ ਦੀ ਪ੍ਰੋਬਲਮ ਆਉਂਦੀ, ਕਿਉਂਕਿ ਬਿਜਲੀ ਜਿਹੜੀ ਇੱਥੋਂ ਸਪਲਾਈ ਆਪਣਾ ਫਤਿਹਗੜ੍ਹ ਸਾਹਿਬ ਤੋਂ ਆਉਂਦੀ ਸੀ ਤਾਂ ਕਾਫੀ ਮੁਸ਼ਕਲਾਂ ਆਉਂਦੀਆਂ ਸੀ। ਹੁਣ ਕਿੰਨਾ ਕੁ ਉਹਦੇ ਨਾਲ ਜਿਹੜਾ ਫਰਕ?
ਨਹੀਂ ਨਹੀਂ ਹੁਣ ਤਾਂ ਹੰਡਰਡ ਪਰਸੈਂਟ ਕੋਈ ਕੋਈ ਕਦੀ ਸਭ ਘਟ ਜਾਣਗੇ ਜੀ, ਕੁਛ ਨਹੀਂ। ਫਤਿਹਗੜ੍ਹ ਤੋਂ ਲੋਡ ਹੀ ਘਟ ਜਾਣਾ ਸੀ ਕਿਉਂਕਿ ਸਾਡਾ ਸਾਰਾ ਲੋਡ ਇੱਧਰ ਆ ਜਾਣਾ। ਕੋਈ ਕਿਸੇ ਕਿਸਮ ਦੀ ਬਿਜਲੀ ਦੀ ਅਗਲੇ ਚਾਲੀ ਸਾਲਾਂ ਤੱਕ ਮੈਨੂੰ ਅਫਸਰਾਂ ਨੇ ਦੱਸਿਆ ਜੀ ਤੁਹਾਡੇ ਕੋਈ ਤੰਗੀ ਨਹੀਂ ਰਹੂ। ਚਾਲੀ ਸਾਲਾਂ ਤੱਕ ਜਿੰਨੀ ਮਰਜ਼ੀ ਲੋਕ ਬਿਜਲੀ ਵਰਤੀ ਜਾਣ, ਚਾਲੀ ਸਾਲਾਂ ਬਾਅਦ ਫਿਰ ਭਾਵੇਂ ਲੋਡ ਪਵੇ, ਨਹੀਂ ਤੇ ਚਾਲੀ ਸਾਲਾਂ ਤੱਕ ਨਹੀਂ ਲੋਡ ਪੈਂਦੀ। ਮੇਰਾ ਖਿਆਲ ਹੈ ਸਰ ਸਾਡੇ ਸਮਿਆਂ ਦੇ ਵਿੱਚ ਅਸੀਂ ਕਰੀਬ ਸੱਠ ਸਾਲ ਦੇ ਹੋ ਗਏ। ਅੱਜ ਜਿਹੜੀ ਸਿੱਖ ਪੰਥ ਦੀ ਹਾਲਤ ਹੈ, ਅੱਜ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਜੋ ਕੁਝ ਹੋਇਆ, ਮੇਰਾ ਖਿਆਲ ਇਹਦੋਂ ਵੱਧ ਮਾੜੇ ਦਿਨ ਹੋਰ ਸਿੱਖ ਪੰਥ ਤੇ ਨਹੀਂ ਆ ਸਕਦੇ। ਬਹੁਤ ਹੀ ਗਲਤ ਤਰੀਕੇ ਦੇ ਨਾਲ, ਘਟੀਆ ਤਰੀਕੇ ਦੇ ਨਾਲ ਜਿਹੜਾ ਜਥੇਦਾਰਾਂ ਨੂੰ ਬਦਲਿਆ ਗਿਆ। ਔਰ ਇੱਕ ਗੱਲ ਜਿਹੜੀ ਅਸੀਂ ਕਹਿੰਦੇ ਸੀ ਬਾਰ-ਬਾਰ, ਸਾਡੀ ਜਦੋਂ ਅਸੀਂ ਗੱਲ ਕਹਿੰਦੇ ਆ ਕਿ ਐਸਜੀਪੀਸੀ ਤੇ ਕਬਜ਼ਾ ਬਾਦਲ ਪਰਿਵਾਰ ਦਾ। ਜਦੋਂ ਅਸੀਂ ਕਹਿੰਦੇ ਹਾਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਆਪਣੇ ਲਿਫਾਫੇ ਚੋਂ ਕੱਢਦੇ ਆ, ਉਦੋਂ ਲੋਕ ਸਾਡੀ ਗੱਲ ਦਾ ਗੁੱਸਾ ਕਰਦੇ ਸੀਗੇ। ਹੁਣ ਸਭ ਗੱਲਾਂ ਨੰਗੀਆਂ ਹੋ ਗਈਆਂ। ਇਹੀ ਜਥੇਦਾਰ ਸੀਗੇ ਜਿਨ੍ਹਾਂ ਨੇ ਇੱਕ ਵਾਰ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਕੀਤਾ। ਦੋ ਦਸੰਬਰ ਨੂੰ ਜਿਹੜਾ ਹੁਕਮਨਾਮਾ ਜਾਰੀ ਕੀਤਾ ਸੀਗਾ, ਉਸ ਤੋਂ ਬਾਅਦ ਦੁਨੀਆ ਭਰ ਦੇ ਸਿੱਖਾਂ ਨੂੰ ਲੱਗਾ ਕਿ ਨਹੀਂ ਯਾਰ, ਅਜੇ ਵੀ ਅਕਾਲ ਤਖਤ ਸਾਹਿਬ ਦੇ ਉੱਤੇ ਸੱਚ ਜਿਹੜਾ ਸਾਹਮਣੇ ਆ ਸਕਦਾ, ਸੁਣਵਾਈ ਜਿਹੜੀ ਹੋ ਸਕਦੀ ਹੈ। ਪਰ ਆ ਜਿਹੜਾ ਡੇਢ ਦੋ ਮਹੀਨਿਆਂ ਦੇ ਬਾਅਦ ਹੀ ਜੋ ਕੁਝ ਕੀਤਾ ਗਿਆ, ਜਿਸ ਢੰਗ ਨਾਲ ਤਿੰਨ ਜਥੇਦਾਰ ਬਦਲੇ ਗਏ, ਸਰ ਮੈਂ ਸਮਝਦਾ ਕਿ ਸਾਡੇ ਸਿੱਖ ਇਤਿਹਾਸ ਲਈ ਇਹ ਬੜਾ ਮਾੜਾ ਦੌਰ ਹੈ ਔਰ ਇਸ ਮਾੜੇ ਦੌਰ ਲਈ ਕੱਲਾ ਤੇ ਕੱਲਾ ਜ਼ਿੰਮੇਵਾਰ ਬਾਦਲ ਪਰਿਵਾਰ ਹੈ। ਬਾਦਲ ਪਰਿਵਾਰ ਨੇ ਆਪਣੇ ਹਿੱਤਾਂ ਲਈ ਇਹ ਸਾਰੀਆਂ ਸੰਸਥਾਵਾਂ ਦੀਆਂ ਜਿਹੜਾ ਜੜ੍ਹਾਂ 'ਚ ਤੇਲ ਦੇ ਕੇ ਰੱਖਤਾ, ਮੈਂ ਇਹ ਮਤਲਬ ਸਮਝ
ਹੁਣ ਬਗਾਵਤ ਉੱਠਣੀ ਸ਼ੁਰੂ ਹੋਈ, ਕਿਵੇਂ ਦੇਖਦੇ ਜੋ ਮਜੀਠੀਆ ਨੇ ਵਿਰੋਧ?
ਨਹੀਂ ਬਗਾਵਤ ਸਰ ਦੇਖੋ ਨਾ, ਮਜੀਠੀਆ ਸਾਹਿਬ ਰਿਸ਼ਤੇਦਾਰ ਨੇ, ਬਾਦਲ ਪਰਿਵਾਰ ਪਰਿਵਾਰ ਦੇ ਨੇੜੇ ਨੇ। ਹਰ ਸਿੱਖ ਜਿਹੜਾ ਮਜੀਠੀਆ ਨਹੀਂ, ਜਿਹੜਾ ਵੀ ਸਿੱਖ ਆਪਣੇ ਆਪ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਹਰ ਸਿੱਖ ਨੂੰ ਇਸ ਗੱਲ ਦਾ ਬੜਾ ਦੁੱਖ ਲੱਗਾ। ਲੋਕਾਂ ਦੇ, ਸਿੱਖਾਂ ਦੇ ਹਿਰਦੇ ਜਿਹੜੇ ਉਹ ਛਾਨੀ ਛਾਨੀ ਹੋਏ ਕਿ ਕੀ ਹੋਇਆ। ਸੋ ਮੈਂ ਤਾਂ ਸਮਝਦਾ ਕਿ ਜਿਹੜਾ ਵੀ ਸਿੱਖ ਹੈ ਸਹੀ ਮਾਇਨਿਆਂ ਦੇ ਵਿੱਚ, ਉਹਨਾਂ ਨੂੰ ਪੰਜਾਬ ਦੇ ਵਿੱਚ ਬਾਦਲ ਪਰਿਵਾਰ ਦੇ ਖਿਲਾਫ ਜਿਹੜਾ ਖੜਨਾ ਚਾਹੀਦਾ। ਬਾਦਲ ਪਰਿਵਾਰ ਨੇ ਜੋ ਕੁਝ ਕੀਤਾ ਹੈ, ਇਹ ਬਹੁਤ ਹੀ ਘਟੀਆ ਕੰਮ ਜਿਹੜਾ ਕੀਤਾ। ਠੀਕ ਹੈ, ਉਹਨਾਂ ਦੇ ਖਿਲਾਫ ਬਗਾਵਤ, ਜਿਹੜੇ ਵੀ ਜਿਹੜੇ ਵੀ ਸਰ ਅਸੂਲੀ, ਜਿਨ੍ਹਾਂ ਦੀ ਅਣਖ ਆ, ਜਿਹੜੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਦਾ ਸਤਿਕਾਰ ਕਰਦੇ ਆ, ਉਹ ਸਭ ਬੰਦੇ ਬਾਦਲ ਪਰਿਵਾਰ ਨੂੰ ਛੱਡ ਜਾਣਗੇ।